ਜਿਹੜੀ ਖਬਰ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਖਬਰ ਖੁਸ਼ੀ ਦੀ ਵੀ ਹੈ ਤੇ ਗਮੀ ਦੀ ਵੀ ਹੈ। ਤੇ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਇਸ ਵੇਲੇ ਅਸੀਂ ਸਾਂਝ ਕੇਂਦਰ ਰੋਪੜ ਵਿਖੇ ਖੜ੍ਹੇ ਹਾਂ, ਜਿੱਥੇ ਅੱਜ ਇੱਕ ਪੰਜਾਬ ਹੋਮਗਾਰਡ ਨੌਜਵਾਨ ਅਵਤਾਰ ਸਿੰਘ ਦੀ ਜਿਹੜੀ ਰਿਟਾਇਰਮੈਂਟ ਹੋ ਰਹੀ ਹੈ। ਸਭ ਨੂੰ ਪਤਾ ਕਿ ਹੋਮਗਾਰਡ ਦਾ ਸਰਕਾਰ ਦੇ ਨਾਲ ਕਾਫੀ ਪੰਜ ਛੇ ਸਾਲਾਂ ਤੋਂ ਤੋਂ ਧਰਨਾ ਚੱਲ ਰਿਹਾ ਕਿ ਉਹਨਾਂ ਨੂੰ ਪੈਨਸ਼ਨ ਬਹਾਲ ਕੀਤੀ ਜਾਵੇ। ਜਦੋਂ ਤੱਕ ਤਾਂ ਇਹ ਸਿਪਾਹੀ ਦੇ ਵਿੱਚ ਡਿਊਟੀ ਦੌਰਾਨ ਡਿਊਟੀ ਦਿੰਦੇ ਨੇ, ਉਸ ਉਸ ਵੇਲੇ ਤੱਕ ਤਾਂ ਵਧੀਆ ਭੱਤੇ ਤੇ ਵਧੀਆ ਤਨਖਾਹ ਮਿਲਦੀ ਰਹਿੰਦੀ ਹੈ, ਪਰ ਲੇਕਿਨ ਅੱਜ ਤੋਂ ਬਾਅਦ ਇਸ ਅਵਤਾਰ ਸਿੰਘ ਦੀ ਜਿਹੜੀ ਹੈ ਤਨਖਾਹ ਵੀ ਬੰਦ ਹੈ ਤੇ ਪੈਨਸ਼ਨ ਵੀ ਬੰਦ ਹੈ, ਤੇ ਉਹਦੇ ਬਾਅਦ ਕਿਹੜੀ ਇਹਦੀ ਨਵੀਂ ਜ਼ਿੰਦਗੀ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ। ਤੇ ਬੇਸ਼ੱਕ ਵਿਦਾਇਗੀ ਪਾਰਟੀ ਜਿਹੜੀ ਦਿੱਤੀ ਜਾ ਰਹੀ ਹੈ ਸਟਾਫ ਵੱਲੋਂ, ਅੰਦਰ ਸਾਰੇ ਜਿਹੜੇ ਮਿਲ ਜੁਲ ਕੇ ਜਿਹੜਾ ਪਾਰਟੀ ਜਿਹੜੀ ਚੱਲ ਰਹੀ ਹੈ, ਪਰ ਲੇਕਿਨ ਇਹਨਾਂ ਦਾ ਜਿਹੜਾ ਰਿਟਾਇਰਮੈਂਟ ਤੋਂ ਬਾਅਦ ਕਿਵੇਂ ਦਾ ਜਿਹੜਾ ਮੂਡ ਹੈ ਜਾਂ ਮਾਹੌਲ ਹੈ, ਉਹਦੇ ਬਾਰੇ ਆਪਾਂ ਅਵਤਾਰ ਸਿੰਘ ਨਾਲ ਗੱਲ ਕਰਾਂਗੇ, ਉਹ ਕੀ ਮਹਿਸੂਸ ਕਰ ਰਹੇ ਨੇ ਇਸ ਵੇਲੇ। ਤੇ ਥੋੜ੍ਹੀ ਦੇਰ ਤੋਂ ਬਾਹਰ ਆਉਂਦੇ ਨੇ ਤੇ ਗੱਲ ਕਰਦੇ ਹਾਂ। ਵੇਲੇ ਅਸੀਂ ਸੈਕਟਰੀਏਟ ਖੜ੍ਹੇ ਹਾਂ, ਜਿੱਥੇ ਸਾਂਝ ਕੇਂਦਰ ਦੇ ਵਿੱਚ, ਜਿੱਥੇ ਅੱਜ ਇੱਕ ਅਵਤਾਰ ਸਿੰਘ ਹੋਮਗਾਰਡ ਨੌਜਵਾਨ ਦੀ ਜਿਹੜੀ ਹੈ ਵਿਦਾਇਗੀ, ਅੱਜ ਰਿਟਾਇਰਮੈਂਟ ਹੈ, ਤੇ ਸਾਡੇ ਨਾਲ ਰਾਜਪਾਲ ਸਿੰਘ ਜੀ ਐਸਪੀ ਸਾਹਿਬ ਹੈ ਤੇ ਮੌਕੇ ਤੇ ਪਹੁੰਚੇ ਹਾਂ। ਸਰ, ਅੱਜ ਪਹਿਲਾਂ ਇਹਨਾਂ ਦੀ ਰਿਟਾਇਰਮੈਂਟ ਤੇ ਦੋ ਸ਼ਬਦ।
ਬਹੁਤ ਵੱਡਾ ਦਿਨ ਹੁੰਦਾ ਜਿੱਦਣ ਆਪਾਂ ਜੁਆਇਨਿੰਗ ਕਰਦੇ ਹਾਂ, ਉਹ ਵੀ ਬਹੁਤ ਵੱਡਾ ਦਿਨ ਹੁੰਦਾ ਹੈ। ਜਿੱਦਣ ਅਸੀਂ ਰਿਟਾਇਰ ਹੁੰਦੇ, ਉਹ ਤੋਂ ਵੱਡਾ ਦਿਨ ਮੰਨਿਆ ਜਾਂਦਾ, ਕਿਉਂਕਿ ਇੰਨੇ ਸਾਫ਼ ਸੁਥਰੇ ਤਰੀਕੇ ਨਾਲ ਜਿਹੜਾ ਜੌਬ ਕਰਦਾ ਉਹੀ ਰਿਟਾਇਰ ਹੁੰਦਾ।
ਅ, ਬੜੀ ਖੁਸ਼ੀ ਵਾਲੀ ਗੱਲ ਵੀ ਹੁੰਦੀ ਹੈ ਤੇ ਨਾਲ ਨਾਲ ਮਨ 'ਚ ਥੋੜ੍ਹੀ ਉਦਾਸੀ ਵੀ ਹੁੰਦੀ ਹੈ ਕਿ ਜਿਨ੍ਹਾਂ ਨੇ ਇੰਨਾ ਟਾਈਮ ਸਾਡੇ ਨਾਲ ਬਿਤਾਇਆ, ਅੱਜ ਉਹ ਰਿਟਾਇਰ ਹੋ ਰਹੇ ਨੇ। ਪਰ ਚੰਗੀ ਗੱਲ ਹੈ ਜੀ, ਰਿਟਾਇਰਮੈਂਟ ਜਿਹੜੀ ਆ ਇਹ ਵੀ ਆਉਂਦੀ ਆ, ਪਰ ਸਾਡੀ ਜਿਹੜੀ ਕਾਬਲੀਅਤ ਆ ਉਹ ਇਸੇ ਤਰੀਕੇ ਨਾਲ ਵੇਖੀ ਜਾਂਦੀ ਹੈ ਕਿ ਕਿੰਨੇ ਸਾਲ, ਚੌਂਤੀ ਸਾਲ ਤੁਸੀਂ ਇਹਨਾਂ ਨੇ ਜੌਬ ਕੀਤੀ ਹੈ ਜੀ। ਚੌਂਤੀ ਸਾਲ ਬੜੇ ਸਾਫ਼ ਸੁਥਰੇ ਢੰਗ ਨਾਲ ਇਹਨਾਂ ਨੇ ਜੌਬ ਕੀਤੀ ਹੈ ਤੇ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਜੀ ਕਿ ਰਿਟਾਇਰਮੈਂਟ, ਪਰ ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਰਵਾਂਗੇ ਜੀ। ਰਿਟਾਇਰ ਜ਼ਰੂਰ ਹੋਏ ਨੇ, ਪਰ ਸਾਡੇ ਦਿਲ ਚੋਂ ਅ, ਕਦੀ ਵੀ ਇਹ ਬਾਹਰ ਨਹੀਂ ਹੋਣਗੇ।
ਤੇ ਦੂਜੀ ਜਿਹੜਾ ਅਫਸੋਸ ਦੀ ਗੱਲ, ਜਿਹੜੀ ਪੰਜ ਸਾਲ ਤੋਂ ਉਹਨਾਂ ਦਾ ਧਰਨਾ ਜਿਹੜਾ ਚੱਲ ਰਿਹਾ ਜੀ, ਉਹਦੇ ਵੀ ਜਿਹੜਾ
ਉਹ ਵੀ ਅਸੀਂ ਡਿਸਕਸ ਕੀਤਾ ਜੀ, ਉਹ ਵੀ ਅ, ਅ, ਕਾਫੀ ਨੇੜੇ ਹੋ ਗਿਆ ਜੀ ਕੰਮ। ਜਿਹੜੀ ਵੀ ਇਹਨਾਂ ਦੀ ਮੰਗਾਂ ਨੇ ਉਹ ਵੀ ਜਲਦੀਆਂ ਪੂਰੀਆਂ ਹੋ ਜਾਣਗੀਆਂ।
ਜੀ ਜੀ ਬਿਲਕੁਲ, thank you ਜੀ, ਧੰਨਵਾਦ ਜੀ। ਬਿਲਕੁਲ ਜੀ, ਅਵਤਾਰ ਸਿੰਘ ਜੀ, ਬਹੁਤ ਬਹੁਤ ਵਧਾਈ ਤੁਹਾਨੂੰ ਪਹਿਲਾਂ ਤਾਂ, ਕਿਉਂਕਿ ਅਹ, ਵਧਾਈ ਵੀ ਹੈਗੀ ਹੈ ਤੇ ਚਲੋ ਤੁਸੀਂ ਵਿਛੜ ਵੀ ਰਹੇ ਹੋ, ਕੀ ਕਹੋਗੇ?
ਮੈਂ ਆਪਣੇ ਮੁਲਾਜ਼ਮਾਂ ਦਾ ਧੰਨਵਾਦ ਕਰਦਾ ਤੇ ਨਾਲ ਹੀ ਪੰਜਾਬ ਸਰਕਾਰ ਨੂੰ ਕਹਿੰਦਾ ਕਿ ਅੱਜ ਮੈਂ ਚੌਂਤੀ ਸਾਲ ਦੀ ਸਰਵਿਸ ਕਰਕੇ ਖਾਲੀ ਹੱਥ ਘਰ ਨੂੰ ਜਾ ਰਿਹਾ। ਇਹ ਸਰਕਾਰ ਲਈ ਬਹੁਤ ਹੀ ਨਿਖੇਧੀ ਵਾਲੀ ਗੱਲ ਹੈ, ਕਿਉਂਕਿ ਸਾਡੇ ਪੰਜ ਸਾਲ ਤੋਂ ਟੋਲ ਪਲਾਜ਼ਾ ਸੋਲਕੀਆਂ ਤੇ ਧਰਨਾ ਲਈ ਬੈਠੇ ਸਾਡੇ ਬਜ਼ੁਰਗ ਬੈਠੇ ਆ, ਉਹਨਾਂ 'ਚ ਮੈਂ ਵੀ ਸ਼ਾਮਲ ਹੋ ਗਿਆ, ਕਿਉਂਕਿ ਹੁਣ ਤੱਕ ਸਾਡੀ ਸਰਕਾਰ ਨੇ ਇੱਕ ਵੀ ਨਹੀਂ ਮੰਗ ਮੰਨੀ। ਸਾਡੀ ਘੱਟੋ ਘੱਟ ਦਸ ਵਾਰੀਆਂ ਮੀਟਿੰਗਾਂ ਸਰਕਾਰ ਦੇ ਨਾਲ ਹੋ ਚੁੱਕੀਆਂ, ਸਿਰਫ ਲਾਰੇ ਦੇ ਇਲਾਵਾ ਸਾਨੂੰ ਕੁਛ ਨਹੀਂ ਦਿੱਤਾ। ਅੱਜ ਤੱਕ ਵੀ ਮੈਂ, ਅੱਜ ਤਰੀਕ ਹੈਗੀ ਛੇ, ਅੱਜ ਤੱਕ ਅਸੀਂ ਖਾਲੀ ਹੱਥ ਜਾ ਰਹੇ ਹਾਂ, ਸੱਤ ਤਰੀਕ ਤੱਕ ਖਾਲੀ ਹੱਥ ਜਾ ਰਹੇ ਹਾਂ। ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੇਕਰ ਸਰਕਾਰ ਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਡੀਆਂ ਨਾ ਮੰਗਾਂ ਮੰਨੀਆਂ ਤਾਂ ਅਸੀਂ ਕੋਈ ਕਦਮ ਇਹ ਚੱਕਾਂਗੇ ਮੈਂ ਕਮੇਟੀ ਵੱਲੋਂ, ਕਿਉਂਕਿ ਅਸੀਂ ਐਮ ਐਲ ਏ ਦੀ ਕੋਠੀ ਜਾਂ ਮੰਤਰੀਆਂ ਦੀ ਕੋਠੀ ਤੇ ਭੁੱਖ ਹੜਤਾਲ ਤੇ ਬੈਠਾਂਗੇ। ਪੱਕਾ ਮੈਂ ਵਾਅਦਾ ਕਰਦਾ ਜੀ ਆਪਣੇ ਵੱਲੋਂ, ਵਾਅਦਾ ਕਮੇਟੀ ਵੱਲੋਂ ਵਾਅਦਾ, ਭੁੱਖ ਹੜਤਾਲ ਤੇ ਬੈਠਾਂਗੇ ਜੀ, ਅਸੀਂ ਮਰਨ ਮਰਤ ਤੇ ਬੈਠਾਂਗੇ ਜੇਕਰ ਨਾ ਸਾਡੇ ਇੱਕ ਹਫ਼ਤੇ ਦੇ ਵਿੱਚ ਵਿੱਚ ਨੰਗਾ ਮੰਗਾਂ ਨਾ ਮੰਨੀਆਂ।
ਅੱਜ ਹਾਰ ਪਾਏ ਹੋਏ ਤੁਹਾਡੇ ਦੇ ਉੱਤੇ, ਖੁਸ਼ੀ ਹੈ ਕਿ ਗਮੀ ਹੈ?
ਤੇ ਮੈਂ ਆਪਣੇ ਖੁਸ਼ੀ ਕਰ ਇਸ ਕਰਕੇ ਖੁਸ਼ੀ ਆ ਕਿ ਸਾਡੇ ਮੁਲਾਜ਼ਮਾਂ ਨੇ ਸਾਡਾ ਬੜਾ ਸਾਥ ਦਿੱਤਾ ਤੇ ਇਹਨਾਂ ਨੇ ਸਾਨੂੰ ਚਾਹ ਦੀ ਪਾਰਟੀ ਕੀਤੀ ਆ। ਖੁਸ਼ੀ ਇਸ ਲਈ ਆ, ਗਮੀ ਇਸ ਲਈ ਆ ਕਿਉਂਕਿ ਸਾਡੀ ਸਰਕਾਰ ਨੇ ਹੁਣ ਤੱਕ ਸਾਡੀ ਕੋਈ ਵੀ ਮੰਗ ਨਹੀਂ ਮੰਨੀ। ਮੈਂ ਸਰਕਾਰ ਨੂੰ ਫਿਰ ਚੇਤਾਵਨੀ ਦਿੰਦਾ, ਜੇਕਰ ਸਾਡੀ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਡੀ ਇਹ ਮੰਗਾਂ ਨਾ ਮੰਨੀਆਂ ਤਾਂ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ। ਮੰਤਰੀ ਦੀ ਕੋਠੀ ਬੈਠਣਾ ਪਏ ਸਾਨੂੰ, ਐਮ ਐਲ ਏ ਦੀ ਐਮ ਐਲ ਏ ਦੀ ਰੋਪੜ ਜਿਹੜਾ ਨਿਰਦੇਸ਼ ਜਿਹੜਾ ਸਾਡੇ ਐਮ ਐਲ ਏ ਰੋਪੜ ਮੇਰੇ ਪਿੰਡ ਵਾਅਦਾ ਕਰਕੇ ਆਇਆ ਸੀ ਵੋਟਾਂ ਦੇ ਪਹਿਲਾਂ ਕਿ ਸਾਡੀ ਸਰਕਾਰ ਆਉਣ ਤੋਂ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਜਾਂ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੇ ਟੋਲ ਪਲਾਜ਼ਾ ਤੇ ਤੁਹਾਡੇ ਬਜ਼ੁਰਗ ਬੈਠੇ ਆ ਧਰਨਾ ਲਈ, ਉਹਨਾਂ ਦੀਆਂ ਮੰਗਾਂ ਪਹਿਲ ਦੇ ਆਧਾਰ ਤੇ ਮੰਨ ਕੇ ਸਾਡੀ ਸਰਕਾਰ ਬਣਾਉਣ ਤੋਂ ਅਸੀਂ ਪੂਰੀਆਂ ਕਰ ਦਾਂਗੇ।
ਪਰ ਦੋ ਸਾਲ ਹੋ ਚੁੱਕੇ, ਅਸੀਂ ਨਦੇ ਝੱਡੇ ਦੇ ਐਮ ਐਲ ਏ ਨਾਲ ਗੱਲ ਕਰੀ ਆ, ਸਿਰਫ ਲਾਰੇ ਦੇ ਇਲਾਵਾ ਸਾਨੂੰ ਕੁਛ ਨਹੀਂ ਦਿੱਤਾ। ਮੈਂ ਚੱਲਾਂਗੇ, ਤੁਹਾਡੀ ਮੀਟਿੰਗ ਕਰਾਂਗੇ, ਹੁਣ ਤੱਕ ਸਾਨੂੰ ਕੁਛ ਨਹੀਂ ਮਿਲਿਆ ਹੈਗਾ। ਸਿਰਫ ਉਹਨਾਂ ਦੇ ਮੈਂ ਹੁਣ ਜਾ ਕੇ ਵੀ ਆਇਆ ਤੇ ਉਹਨਾਂ ਨੇ ਮੈਨੂੰ ਵਾਅਦਾ ਕਰਿਆ ਕਿ ਕਿ ਮੈਂ ਅਸਤੀਫਾ ਦੇ ਦੂੰਗਾ ਜੇਕਰ ਤੁਹਾਡੀਆਂ ਨਹੀਂ ਮੰਗਾਂ ਮੰਨ ਹੁੰਦੀਆਂ। ਮੈਂ ਕਿਹਾ ਤੁਹਾਡੀ ਤੁਹਾਡਾ ਅਸਤੀਫੇ ਦੇ ਨਾਲ ਸਾਡੀ ਮੰਗ ਨਹੀਂ ਹੱਲ ਹੁੰਦੀ, ਸਾਡੀਆਂ ਮੰਗਾਂ ਹੱਲ ਕਰਾਓ। ਅਸਤੀਫੇ ਦੀ ਸਾਨੂੰ ਕੋਈ ਲੋੜ ਨਹੀਂ ਆ, ਸਾਡੀ ਮੰਗ ਹੱਲ ਹੱਲ ਹੋਣੀ ਚਾਹੀਦੀ ਆ, ਜੋ ਕਿ ਸਾਡੀ ਪੈਨਸ਼ਨ ਦੀ ਆ ਤੇ ਪੇ ਕਮਿਸ਼ਨ ਦੀ ਹੁਣ ਤੱਕ ਕੋਈ ਵੀ ਨਹੀਂ ਮੰਗ ਮੰਨੀ ਗਈ। ਇਸ ਲਈ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੀਆਂ ਮੰਗਾਂ ਜਲਦੀ ਤੋਂ ਜਲਦੀ ਮੰਨੀਆਂ ਜਾਣ।
ਅੱਛਾ ਅਵਤਾਰ ਸਿੰਘ ਜੀ, ਥੋੜ੍ਹਾ ਜਿਹਾ ਝਾਤ ਮਾਰੀਏ ਤੁਸੀਂ ਤੁਹਾਡੀ ਜੀ ਜਿਹੜੀ ਪਿਛਲੀ ਜਿਹੜੀ ਨੌਕਰੀ ਦੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਆ ਤੇ ਕਿ ਤੁਹਾਡੇ ਫਾਦਰ ਸਾਹਿਬ ਦਾ ਕਿਆ ਨਾਮ ਹੈ, ਥੋੜ੍ਹਾ ਜਿਹਾ ਦੱਸਿਓ ਜਰਾ ਪਿਛਲੀ ਝਲਕ ਝਲਕ ਜਰਾ।
ਮੇਰਾ ਨਾਮ ਅਵਤਾਰ ਸਿੰਘ ਜੀ।
ਕਿਵੇਂ ਭਰਤੀ ਹੋਏ ਸੀ?
ਮੈਂ ਬਾਰਾਂ ਪੰਜ ਉੱਨੀ ਸੌ ਅਠਾਸੀ ਤੋਂ ਭਰਤੀ ਹਾਂ। ਪਹਿਲੀ ਮੇਰੀ ਪੋਸਟਿੰਗ ਸੋਹਾਣਾ ਥਾਣੇ ਦੀ ਆ। ਉਹ ਤੋਂ ਬਾਅਦ ਵਿੱਚ ਨਹਿਰਾਂ, ਚੌਕੀਆਂ, ਗਾਰਦਾਂ ਜਿਵੇਂ ਜੇਲ੍ਹ ਅਤੇ ਰੇਲਵੇ ਸਟੇਸ਼ਨ, ਹੈੱਡ ਵਰਕਸ ਰੋਪੜ ਅਤੇ ਘੱਟੋ ਘੱਟ ਮੈਂ ਪੱਚੀ ਸਾਲ ਤੋਂ ਐਸ ਐਸ ਪੀ ਦਫ਼ਤਰ ਆਪਣੀਆਂ ਸੇਵਾਵਾਂ ਸੇਵਾਵਾਂ ਨਿਭਾ ਰਿਹਾ ਅਤੇ ਅੱਜ ਮੈਂ ਚੌਂਤੀ ਸਾਲ ਬਾਅਦ ਤੋਂ ਰਿਟਾਇਰ ਹੋ ਰਿਹਾ ਹਾਂ।
ਤੁਹਾਡੇ ਬੱਚੇ, ਘਰ ਵਾਲੀ?
ਮੇਰੇ ਮੇਰਾ ਬੇਟਾ ਦਸ ਸਾਲ ਦਾ ਅਤੇ ਮੇਰੀ ਬੇਟੀ ਰਮਨਪ੍ਰੀਤ ਕੌਰ ਜੋ ਸ਼ਾਦੀਸ਼ੁਦਾ ਹੈ ਅਤੇ ਮੇਰੀ ਵਾਈਫ ਹਰਪ੍ਰੀਤ ਕੌਰ ਜੀ ਅਤੇ ਮੇਰੀ ਮਾਤਾ ਲਾਜ ਕੌਰ ਜੀ, ਪਿਤਾ ਰਾਮ ਆਸਰਾ ਜੀ ਜੋ ਸੁਰਗਵਾਸ ਹਨ। ਸੋ ਇੰਨੀ ਸਾਡੀ ਫੈਮਿਲੀ ਆ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ, ਕਿਉਂਕਿ ਸਾਡੇ ਇਹ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਮੈਂ ਕੋਈ ਵੀ ਸਾਡਾ ਕੋਈ ਸਾਧਨ ਨਹੀਂ ਆ। ਇਸ ਕਰਕੇ ਮੈਂ ਬੇਨਤੀ ਕਰਦਾ ਸਰਕਾਰ ਨੂੰ ਵੀ ਸਾਡੀ ਜੋ ਪੈਨਸ਼ਨ ਦੀ ਮੰਗ ਆ ਉਹ ਜਲਦੀ ਤੋਂ ਜਲਦੀ ਮੰਨ ਕੇ ਜੋ ਧਰਨਾ ਲੱਗਿਆ ਉਹਨੂੰ ਉਠਾਇਆ ਜਾਵੇ।
ਬਿਲਕੁਲ ਜੀ, ਮੈਂ ਤਾਂ ਸਰਕਾਰ ਨੂੰ ਕਹਾਂਗਾ ਜਿਹੜੀ ਗੱਲਾਂ ਗੱਲਾਂ ਦੇ ਵਿੱਚ ਇੰਨੀ ਲਾਹਨਤ, ਜਿਹੜੀ ਲਾਹਨਤ ਤੇ ਸਹਿ ਕਹਿ ਸਕਦੇ ਆਪਾਂ ਇਹਨੂੰ, ਕਿਉਂਕਿ ਇੰਨੀ ਵੱਡੀ ਪਹਿਲਾਂ ਵੀ ਅਸੀਂ ਰਿਟਾਇਰਮੈਂਟਾਂ ਹੋਮਗਾਰਡ ਦੇ ਨੌਜਵਾਨਾਂ ਨੇ ਦਿਖਾਈਆਂ ਤੇ ਅੱਜ ਫਿਰ ਅਸੀਂ ਅਵਤਾਰ ਸਿੰਘ ਦਿਖਾ ਰਹੀ ਹੈ। ਸਾਡੇ ਨਾਲ ਪ੍ਰਧਾਨ ਜੀ, ਪ੍ਰਧਾਨ ਜੀ ਦੋ ਸ਼ਬਦ ਜਰਾ ਅੱਜ ਦੇ ਰਿਟਾਇਰਮੈਂਟ ਦੇ।
ਅਹ ਪਹਿਲਾਂ ਤਾਂ ਹੀ ਸਾਡੇ R T V N T V ਦਾ ਧੰਨਵਾਦ ਸਾਡੇ ਆਉਣ ਤੇ। ਬਾਕੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਇੱਥੇ ਹੀ ਦੱਸਾਂਗਾ ਵੀ ਅੱਜ ਸਾਡੇ ਸਰਦਾਰ ਅਵਤਾਰ ਸਿੰਘ ਜੀ ਚੌਂਤੀ ਸਾਲ ਦੀ ਨੌਕਰੀ ਕਰਕੇ ਰਿਟਾਇਰ ਹੋ ਰਹੇ ਹੈ। ਸਾਨੂੰ ਇੱਕ ਗੱਲ ਦੀ ਇਹਦੀ ਖੁਸ਼ੀ ਵੀ ਹੈ ਤੇ ਗਮੀ ਵੀ ਹੈ। ਅੱਜ ਸੱਤ ਤਰੀਕ ਹੈ, ਸੱਤ ਨੂੰ ਰਿਟਾਇਰ ਕਰਤਾ ਇਹਨਾਂ ਨੂੰ। ਅੱਜ ਦਾ ਇਹਨਾਂ ਨੂੰ ਗਿਆਰਾਂ ਸੌ ਤੇਤੀ ਰੁਪਏ ਮਿਲਣਾ। ਕੱਲ੍ਹ ਤੋਂ ਬਾਅਦ ਇਹ ਬਿਲਕੁਲ ਕਹਿੰਦੇ ਚੁੱਲ੍ਹੇ ਠੰਡੇ ਵਾਲੀ ਗੱਲ ਹੋ ਜਾਂਦੀ ਹੈ। ਇੰਨੀ ਨੌਕਰੀ ਕਰਨ ਦੇ ਬਾਵਜੂਦ ਅੱਜ ਇਹ ਬਜ਼ੁਰਗ ਹੋ ਗਿਆ, ਬਿਰਧ ਹੋ ਗਿਆ, ਇਸ ਤੋਂ ਬਾਅਦ ਕੀ ਕਰੇਗਾ? ਅੱਜ ਤੋਂ ਬਾਅਦ ਇਹ ਜਮ੍ਹਾਂ ਬਿਲਕੁਲ ਕੁਛ ਕਰਨ ਜੋਗਾ ਨਹੀਂ ਹੈ। ਸਰਕਾਰ ਨੂੰ ਅਜੇ ਤੱਕ ਅਸੀਂ ਵਾਰ-ਵਾਰ ਚੇਤਾਵਨੀ ਦਿੰਦੇ ਆਏ ਹਾਂ। ਸਾਡੀਆਂ ਮੀਟਿੰਗਾਂ ਵੀ ਹੁੰਦੀਆਂ ਰਹੀਆਂ, ਐਫ ਐਮ ਸਾਹਿਬ ਦੀ, ਸੀ ਐਮ ਸਾਹਿਬ ਨੇ ਅਸੀਂ ਮੀਟਿੰਗ ਹੋਈ ਹੈ। ਅੱਜ ਤੱਕ ਐਮ ਐਲ ਏ ਅਤੇ ਕੈਬਨਿਟ ਮੰਤਰੀ ਨਾਲ ਵੀ ਸਾਡੀ ਅੱਜ ਤੱਕ ਕੋਈ ਡਿਮਾਂਡ ਪੂਰੀ ਨਹੀਂ ਕਰੀ। ਆ ਪਿਛਲੀ ਉਨੱਤੀ ਤਰੀਕ ਨੂੰ ਅਸੀਂ ਸ਼੍ਰੀ ਕੁਮਾਰ ਮਿੱਤ ਜੀ, additional principal secretary additional principal secretary C M ਨਾਲ ਵੀ ਮੀਟਿੰਗ ਕਰਕੇ ਆਏ। ਸਾਨੂੰ ਸੁਜੈਸ਼ਨ ਜ਼ਰੂਰ ਦਿੱਤਾ, ਉਨੱਤੀ ਤਰੀਕ ਦੀ ਸਜੈਸ਼ਨ ਬਹੁਤ ਦਿੱਤੇ ਨੇ, ਅੱਜ ਤੱਕ ਕੋਈ ਨਹੀਂ। ਉਸ ਤੋਂ ਬਾਅਦ ਸਾਡੀ ਸਰਦਾਰ ਗੁਰਕੀਰਤਪਾਲ ਸਿੰਘ ਜੀ ਜੋ ਸਕੱਤਰ ਹੈ ਗ੍ਰਹਿ ਵਿਭਾਗ ਦੇ, ਉਹਨਾਂ ਕੋਲ ਸਾਡਾ ਮਹਿਕਮਾ, ਉਹਨਾਂ ਨੇ ਵੀ ਸਾਡੀ ਸਿਫਾਰਸ਼ ਕਰਕੇ ਭੇਜੀ ਹੈ, ਤਾਂ ਕੁਛ ਨਹੀਂ ਮਿਲਿਆ। ਅਫਸੋਸ ਦੀ ਗੱਲ ਇਹ ਹੈ ਕਿ ਦੇਖੋ, ਜੋ ਅਵਤਾਰ ਸਿੰਘ ਜਾ ਰਿਹਾ, ਅੱਜ ਤੋਂ ਬਾਅਦ ਇਹ ਕੁਛ ਕਰਨ ਜੋਗਾ ਨਹੀਂ ਹੈ। ਸਾਢੇ ਪੰਜ ਸਾਲ ਤੋਂ ਲਗਾਤਾਰ ਸੋਲੀਆਂ ਟੋਲ ਵਿੱਚ ਧਰਨਾ ਚੱਲ ਰਿਹਾ, ਇਸੇ ਸੰਬੰਧ ਵਿੱਚ ਧਰਨਾ ਚੱਲ ਰਿਹਾ। ਸਰਕਾਰ ਲਾ ਰਹੀ ਹੈ ਲੱਪਾ, ਜਦੋਂ ਅਸੀਂ ਕੋਈ ਜਾਮ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਕੋਈ ਕਰਦੇ ਹਾਂ, ਫਿਰ ਸਰਕਾਰ ਸਾਡੇ ਵੱਲ ਭੱਜਦੀ ਹੈ, ਨਹੀਂ ਸਰਕਾਰ ਉਸ ਤੋਂ ਬਾਅਦ ਅਣਗੌਲਿਆ ਕਰ ਦਿੰਦੀ ਹੈ। ਸਰ, ਤੁਸੀਂ ਵੀ ਸਾਡੇ ਕੋਲ ਕਈ ਵਾਰੀ ਗਏ ਹੈ, ਦੇਖਿਆ ਹੀ ਹੈ। ਅਸੀਂ ਇਹ ਨਹੀਂ ਚਾਹੁੰਦੇ ਵੀ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ ਜਾਮ ਲਾ ਲਾ ਕੇ। ਅਸੀਂ ਇੱਕ ਸਰਕਾਰ ਤੋਂ ਡਿਮਾਂਡ ਕਰਦੇ ਹਾਂ। ਸਰਕਾਰ ਦਾ ਪਤਾ ਲੱਗਿਆ ਵੀ ਰੁਖ ਤੁਹਾਡਾ ਤੁਹਾਡੇ ਵੱਲ ਝੁਕਿਆ ਕੁਛ। ਅਸੀਂ ਤਾਂ ਸਰਕਾਰ ਨੂੰ ਵਾਰ-ਵਾਰ ਇਹੀ ਬੇਨਤੀ ਕਰਾਂਗੇ, ਸੀ ਐਮ ਸਾਹਿਬ ਨੂੰ, ਜਿਹੜੇ ਪਹਿਲੇ ਕਹਿੰਦੇ ਸੀ ਮੈਂ ਧਰਨਾ ਨਹੀਂ ਲੱਗਣ ਦਊਂਗਾ, ਸਾਢੇ ਪੰਜ ਸਾਲ ਤੋਂ ਲਗਾਤਾਰ ਧਰਨਾ ਚੱਲ ਰਿਹਾ, ਉਹਨਾਂ ਨੇ ਅੱਜ ਤੱਕ ਕੋਈ ਸਾਰ ਨਹੀਂ ਲਈ। ਅਸੀਂ ਤੁਹਾਨੂੰ ਵਾਰ-ਵਾਰ ਇਹ ਐਫ ਐਮ ਸਾਹਿਬ ਤੇ ਸੀ ਐਮ ਸਾਹਿਬ ਸਰਕਾਰ ਨੂੰ ਬੇਨਤੀ ਕਰਾਂਗੇ ਵੀ ਤੁਹਾਡੀ ਸਰਕਾਰ ਨੂੰ ਬਾਈ ਮਹੀਨੇ ਹੋ ਗਏ, ਸਾਡੇ ਕੋਲ ਧਰਨੇ ਤੇ ਆ ਕੇ ਐਮ ਐਲ ਏ ਸਾਰੇ ਲੇਲਣੀਆਂ ਕੱਢਦੇ ਤੇ ਵੀ ਸਾਡੀ ਸਰਕਾਰ ਲਿਆ ਦਿਓ, ਸਾਨੂੰ ਵੋਟਾਂ ਪਾ ਦਿਓ, ਅਸੀਂ ਤੁਹਾਨੂੰ ਆਉਂਦੇ ਤੁਹਾਡੀ ਪੈਨਸ਼ਨ ਸਾਡਾ ਮੰਗਾਂ ਕਰਾਂਗੇ। ਹੁਣ ਦੋ ਮੰਗਾਂ ਬਾਰੇ ਉਨੱਤੀ ਨੂੰ ਗੱਲ ਹੋਈ ਸੀ, ਉਹ ਵੀ ਅੱਜ ਤੱਕ ਕੋਈ ਹੋਣੀ। ਅੱਜ ਦੇਖ ਲਓ ਕਿੰਨੇ ਦਿਨ ਹੋ ਗਏ, ਉਨੱਤੀ ਨੂੰ ਗਿਆਰਾਂ ਬਾਰਾਂ ਦਿਨ ਹੋ ਗਏ। ਅਸੀਂ ਤਾਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਵੀ ਜੇਕਰ ਤੁਸੀਂ ਸਾਡੀ ਸਰਕਾਰ, ਇਲੈਕਸ਼ਨ ਆ ਰਿਹਾ, ਕਹਿੰਦੇ ਚੋਣ ਜਾਬਤਾ ਲੱਗਣ ਜਾ ਰਿਹਾ, ਉਸ ਤੋਂ ਪਹਿਲਾਂ ਸਾਡੀ ਡਿਮਾਂਡ ਨਹੀਂ ਪੂਰੀ ਕਰਦੇ, ਜੋ ਸਾਡੇ ਅਵਤਾਰ ਸਿੰਘ ਨੇ ਦੱਸਿਆ, ਅਸੀਂ ਭੁੱਖ ਹੜਤਾਲ ਕੇ ਮਰਨ ਵਰਤ ਵੀ ਬੈਠਾਂਗੇ ਤੇ ਸਰਕਾਰ ਨੂੰ ਜਿਹੜੇ ਮਰਜ਼ੀ ਮੰਤਰੀ ਕੋਟੀ ਜੋ ਸਰਕਾਰ ਨੇ ਪਰਚੇ ਦੇਣੇ, ਜੋ ਮਰਜ਼ੀ ਕਰੇ, ਹੁਣ ਅਸੀਂ ਬੇਬਾਕ ਹੋ ਕੇ ਇਹ ਐਨ ਪੂਰਾ ਕੱਢ ਕੇ ਵਿਰੋਧ ਕਰਾਂਗੇ। ਸਾਡੇ ਵਰਦੀਆਂ ਵਿੱਚ ਵੀ ਮੌਜੂਦ ਆ ਤੇ ਰਿਟਾਇਰ ਸਾਰੇ ਜਵਾਨ ਆਉਣਗੇ। ਅਸੀਂ ਸਰਕਾਰ ਦੇ ਕੋਈ ਲਿਹਾਜ਼ ਨਹੀਂ ਰੱਖਾਂਗੇ। ਮੈਂ ਬਹੁਤਾ ਜ਼ਿਆਦਾ ਕੁਛ ਕਹਿੰਦਾ ਖਿਮਾ ਦਾ ਜਾਚਕ ਹਾਂ। ਇਸ ਕਰ ਕਰਕੇ ਇਹ ਸਾਡੇ ਰਾਮਦਿਆਲ ਜੀ ਇਕਹੱਤਰ ਸਾਲ ਦੇ ਹੋ ਗਏ, ਇਕਹੱਤਰ ਸਾਲ ਦੇ ਹੋ ਗਏ। ਆਹ ਦੇਖੋ ਡਾਂਗ ਫੜੀ ਹੈ, ਇਹ ਕੁਛ ਕਰਨ ਜੋਗੇ ਨਹੀਂ ਹੈ। ਇਹ ਸਾਡੇ ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਜੀ, ਇਹ ਵੀ ਉਨੱਤੀ ਨੂੰ ਰਿਟਾਇਰ ਹੋਏ ਆ।
ਮੈਂ
ਅੱਜ ਬਿਲਕੁਲ ਇਹ ਵੀ ਹੈਂਡੀਕੈਪਟ ਹੈ, ਕਿਸੇ ਦਾ ਹੈਂਡੀਕੈਪਟ ਮੰਨੋ। ਜਦੋਂ ਬੰਦੇ ਨੂੰ ਸਾਰੀਆਂ ਸੇਵਾਵਾਂ ਖਤਮ ਹੋ ਜਾਣੀਆਂ, ਉਹ ਦੇਣਾ ਲੈਣਾ ਬੰਦ ਹੋਣਾ ਸਰਕਾਰ ਨੇ। ਜਦੋਂ ਇੱਕ M L A M P ਬਣ ਕੇ ਤੀਜੇ ਦਿਨ ਪੈਨਸ਼ਨ ਲੈਂਦਾ, ਕਿਆ ਜਿਹੜਾ ਬੱਤੀ ਤੇਤੀ ਸਾਲ, ਚਾਲੀ ਸਾਲ ਨੌਕਰੀ, ਛੱਤੀ ਸਾਲ ਕਰਕੇ ਨੌਕਰੀ, ਕਿਆ ਉਹਦਾ ਹੱਕ ਨਹੀਂ ਬਣਦਾ? ਅਸੀਂ ਸਰਕਾਰ ਨੂੰ ਇਹ ਵੀ ਕਹਿੰਦੇ ਹਾਂ ਵੀ ਜੋ ਦੇਣਾ ਜਾਂ ਮਾਣ ਭੱਤਾ ਬਣਦਾ ਸਾਡਾ, ਉਹ ਦੇਣਾ ਚਾਹੀਦਾ ਸਰਕਾਰ ਨੂੰ। ਅਸੀਂ ਵਾਰ-ਵਾਰ ਤੁਹਾਡੇ ਜ਼ਰੀਏ ਪੈਨਲ ਦੇ ਡਿਮਾਂਡ ਇਹੀ ਕਰਦੇ ਹਾਂ ਵੀ ਸਰਕਾਰ ਸਾਡੇ ਬਾਰੇ ਸੋਚਿਆ, ਜੇ ਨਹੀਂ ਸੋਚਦੀ ਫਿਰ ਅਸੀਂ ਸਰਕਾਰ ਬਾਰੇ ਪਹਿਲੇ ਮਨਪ੍ਰੀਤ ਬਾਦਲ ਤਾਂ ਦੇਖੋ ਸਬਕ ਸਿਖਾਇਆ, ਚਰਨਜੀਤ ਚੰਨੀ ਸਬਕ ਸਿਖਾਇਆ, ਕੈਪਟਨ ਸਾਹਿਬ ਨੂੰ ਸਬਕ ਸਿਖਾਏ ਹੈ, ਫਿਰ ਇੱਦਾਂ ਹੀ ਫਿਰ ਸਾਡਾ ਰੁਖ ਤਾਂ ਉਸੇ ਪਾਸੇ ਬਦਲੂਗਾ। ਦੇਖੋ ਕਿੰਨੀ ਵੋਟ ਹੈ, ਪੰਦਰਾਂ ਹਜ਼ਾਰ ਮੁਲਾਜ਼ਮ ਹੈ, ਤੋ ਫਿਰ ਆਪਾਂ ਉਸ ਪਾਸੇ ਚੱਲਾਂਗੇ ਜੇਕਰ ਸਰਕਾਰ ਨੇ ਸਾਡੀ ਕੋਈ ਡਿਮਾਂਡ ਨਹੀਂ। ਪਰ ਤਾਂ ਅਸੀਂ ਵਾਰ-ਵਾਰ ਇਹ ਬੇਨਤੀ ਕਰਦੇ ਹਾਂ ਵੀ ਜੋ ਸਰਕਾਰ ਦਾ ਚ- ਸਾਡਾ ਰੁਖ ਹੈ ਸਾਡੇ ਵੱਲ ਮੁੜਿਆ, ਵੀ ਸਰਕਾਰ ਜਲਦੀ ਸਾਡੀ ਡਿਮਾਂਡ ਪੂਰੀ ਕਰੇ। ਆਪ ਨੂੰ ਵੀ ਬੇਨਤੀ ਕਰਦੇ ਹਾਂ, ਸਾਡੀ ਸਰਕਾਰ ਸਰਕਾਰ ਦਾ ਗੱਲ ਪਹੁੰਚਾਓ ਤਾਂ ਕਿ ਸਾਡੀ ਡਿਮਾਂਡ ਜਲਦੀ ਪੂਰੀ ਹੋ ਸਕੇ। ਜ਼ਿਆਦਾ ਕਹਿਣ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਸਰਕਾਰ ਨੂੰ ਦੱਸਿਆ ਕਿ ਅ, ਉਹਨਾਂ ਦੀਆਂ ਮੰਗਾਂ ਜਿਹੜੀਆਂ ਕਿ ਪੰਜ ਸਾਢੇ ਸਾਢੇ ਪੰਜ ਸਾਲ ਤੋਂ ਚੱਲ ਰਹੀਆਂ ਨੇ। ਹਾਂਜੀ ਪ੍ਰਧਾਨ ਜੀ, ਤੁਸੀਂ ਵੀ ਦੋ ਸ਼ਬਦ ਜਰਾ।
ਮੈਂ ਜ਼ਿਲ੍ਹਾ ਫਰੀਦਕੋਟ ਪ੍ਰਧਾਨ ਫਰੀਦਕੋਟ ਹੈ। ਮੈਂ ਤੀਹ ਨੂੰ ਜਨਵਰੀ ਨੂੰ ਰਿਟਾਇਰਮੈਂਟ ਹੋਇਆ।
ਤੇ ਅਸੀਂ ਬਹੁਤ ਵਾਰੀ ਸਾਰੇ ਜਿੰਨੇ ਦੇ ਮੰਤਰੀ ਆਉਂਦੇ ਰਹੇ, ਜਿੰਨੇ ਐਮ ਐਲ ਏ ਆਉਂਦੇ ਰਹੇ ਆ, ਸਾਰੇ ਸਾਨੂੰ ਕਹਿੰਦੇ ਰਹੇ ਵੀ ਤੁਹਾਡਾ ਤੁਹਾਡਾ ਮਸਲਾ ਚੱਲ ਰਿਹਾ ਚੱਲ ਰਿਹਾ। ਅਸੀਂ ਸੈਕਟਰੀਏਟ ਵੀ ਜਾਂਦੇ ਰਹੇ ਹਾਂ, ਪ੍ਰਧਾਨ ਸਾਹਿਬ ਵੀ ਸਾਡੇ ਨਾਲ ਨਾਲ ਹੁੰਦੇ ਸੀ। ਤੇ ਅਸੀਂ ਸਾਨੂੰ ਸਰਕਾਰਾਂ ਨੇ ਲਾਰੇ ਲਾਏ ਆ ਤੇ ਕੋਈ ਸਾਡੇ ਕੋਈ ਕਿਸੇ ਨੇ ਕੋਈ ਸਾਡੀ ਬਾਂਹ ਨਹੀਂ ਫੜੀ। ਸਾਨੂੰ ਹੁਣ ਇੱਕੋ ਹੀ ਹੁਣ ਸਾਡੇ ਇੱਕੋ ਹੀ ਹੈ ਵੀ ਮਰਨ ਵਰਤ ਬਹਿਣ ਤੇ ਆ, ਤੇ ਅਸੀਂ ਆਪਣਾ ਮਰਨ ਵਰਤ ਤੇ ਬੈਠਾਂਗੇ ਮੰਤਰੀ ਦੇ, ਜਿਹਦੇ ਮਰਜ਼ੀ ਮੰਤਰੀ ਦੇ ਬਹਿ ਜਾਈਏ, ਜਦੋਂ ਮਰਜ਼ੀ ਪ੍ਰੋਗਰਾਮ ਬਣਾ ਲਈਏ। ਇੱਕ ਹਫ਼ਤੇ ਦਾ ਅਸੀਂ ਟਾਈਮ ਦਿੰਦੇ ਹਾਂ, ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਇਹ ਕੰਮ ਮਰਨ ਵਰਤ 'ਤੇ ਬਹਿ ਜਾਂਗੇ। ਤੇ ਅਸੀਂ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਇਹ ਨਹੀਂ ਗਾ ਵੀ ਵੀ ਅਸੀਂ ਚੈਨਲ 'ਤੇ ਕਹਿ ਤਾ ਵੀ ਇਹਨਾਂ ਨੇ ਕਰਨਾ ਨਹੀਂ। ਅੱਜ ਤਰੀਕ ਵੇਖ ਲਓ ਕਿੰਨੀ ਹੈ ਤੇ ਅੱਜ ਦਿਨ ਵੇਖ ਲਓ ਕੀ ਹੈ, ਤੇ ਉਹ ਉਸੇ ਦਿਨ ਤੋਂ ਹਫ਼ਤੇ ਤੋਂ ਬਾਅਦ ਅੱਠਵੇਂ ਦਿਨ ਨੂੰ ਅਸੀਂ ਉਹਦੇ ਨਾਲ ਦੀ ਨਾਲ ਬਹਿ ਜਾਗੇ ਧਰਨੇ 'ਤੇ। ਅਸੀਂ ਡਰਨਾ ਨਹੀਂ ਕਿਸੇ ਤੋਂ।
ਜੀ ਬੋਲੋ ਜੀ, ਪੁੱਛੋ ਮਾੜਾ ਜਿਹਾ।
ਬਿਲਕੁਲ ਜੀ ਪੰਡਤ ਜੀ, ਤੁਸੀਂ ਵੀ ਦੋ ਸ਼ਬਦ ਜਰਾ ਇਹਨਾਂ ਬਾਰੇ, ਅਵਤਾਰ ਸਿੰਘ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਹਜ਼ਾਰ ਗਿਆਰਾਂ, ਰਾਮਦਿਆਲ ਮੇਰਾ ਨਾਮ ਆ, ਮੈਂ ਪਿੰਡ ਦੁੱਗਰੀ ਤੋਂ ਆ, ਰਿਟਾਇਰ ਹੋਮਗਾਰਡ ਚੋਂ ਹੋਇਆ ਦੋ ਹਜ਼ਾਰ ਗਿਆਰਾਂ ਚ। ਉਦੋਂ ਮੈਂ ਵੀ ਖਾਲੀ ਗਿਆ। ਕੋਈ ਸਾਧਨ ਨਹੀਂ ਹੈਗਾ ਸਾਡੇ ਕੋਲ, ਅਸੀਂ ਕੀ ਕਰੀਏ ਜਾ ਕੇ? ਜਦੋਂ ਇੰਨਾ ਸਮਾਂ ਔਖਾ ਲੰਘਾਇਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਰਿਟਾਇਰ ਹੋਏ ਨੂੰ? ਕਿੰਨੇ ਸਾਲ ਹੋ ਗਏ?
ਮੈਂ ਅ, ਦੋ ਹਜ਼ਾਰ ਗਿਆਰਾਂ ਚ ਹੋਇਆ ਸੀ ਤੇ ਮੰਨ ਕੇ ਚੱਲੋ ਤੇਰਾਂ ਸਾਲ ਹੋ ਗਏ ਆ।
ਕਿੱਦਾਂ ਨਿਕਲ ਰਹੀ ਜ਼ਿੰਦਗੀ ਤੁਹਾਡੀ?
ਮੇਰੀ ਜ਼ਿੰਦਗੀ ਔਖੀ ਆ। ਚਲੋ ਆਏ ਆ ਵੀ ਬੱਚੇ ਮੈਨੂੰ ਦੇ ਰਹੇ ਆ, ਪਰ ਮੈਂ ਉਹ ਨਹੀਂ ਹੈ ਚੀਜ਼ ਜਿਹੜੀ ਮਿਲਣੀ ਚਾਹੀਦੀ ਆ ਸਾਨੂੰ। ਅਸੀਂ ਸਰਕਾਰ ਦੇ ਮੰਗਦੇ ਆ, ਸਾਨੂੰ ਬੜਾ ਪੈਨਸ਼ਨ ਦੇ ਦਿਓ, ਮਾਣ ਭੱਤਾ, ਸਾਨੂੰ ਮੈਡੀਕਲ ਦੇ ਦਿਓ। ਅੱਜ ਮੈਂ ਸੋਟੀ ਨਾਲ ਚੱਲ ਰਿਹਾ, ਨਾ ਮੈਂ ਹਸਪਤਾਲ ਜਾਂਦਾ, ਇਲਾਜ ਨਹੀਂ ਹੈਗਾ। ਉੱਦਾਂ ਤਾਂ ਸਰਕਾਰ ਢੰਡੋਰੇ ਪਿੱਟਦੀ ਆ ਕਿ ਅਸੀਂ ਬੁੜਿਆਂ ਨੂੰ ਦੇਖਾਂਗੇ, ਬੁੜੇ ਮਰਨ ਵਰਤ ਤੇ ਬੈਠੇ ਆ। ਮੈਂ ਦੋ ਅਠਾਰਾਂ ਦੇ ਵਿੱਚ ਜਦੋਂ ਧਰਨਾ ਲੱਗਿਆ ਉਦੋਂ ਤੋਂ ਬੈਠਾ, ਅੱਜ ਕੰਡਮ ਹੋ ਕੇ ਘਰ ਬਹਿ ਗਿਆ। ਹੁਣ ਨਿਆਣੇ ਕਹਿੰਦੇ ਲਓ ਧਰਨੇ ਤੇ ਲੈ ਲਓ, ਲੈ ਲਓ ਸਰਕਾਰ ਤੇ। ਤੇ ਸਰਕਾਰ ਨੂੰ ਤਾਂ ਚਾਹੀਦਾ ਹੈ, ਐਮ ਐਲ ਏ ਦੋ ਜਮਾਤਾਂ ਹੈ, ਕੋਈ ਪੰਜ ਆ, ਕੋਈ ਗ੍ਰੈਜੂਏਸ਼ਨ ਨਹੀਂ ਮੈਨੂੰ ਦਿਖਦਾ, ਗ੍ਰੈਜੂਏਸ਼ਨ ਨਹੀਂ ਆ। ਇਹ ਆਪ ਚੋਰ ਠੱਗ ਆ। ਜੇ ਮੈਂ ਚੋਰ ਹੋਵਾਂਗਾ, ਮੈਂ ਬੱਚੇ ਨੂੰ ਕੀ ਸੇਧ ਦਊਂਗਾ? ਤੇ ਤੁਸੀਂ ਚੋਰੀਆਂ ਕਰੋ।
ਸਹੀ ਗੱਲ ਹੈ ਬਿਲਕੁਲ ਜੀ। ਅੱਜ ਖੁਸ਼ੀ ਦੀ ਖਬਰ ਵੀ ਹੈਗੀ ਤੇ ਗਮੀ ਦੀ ਵੀ ਹੈਗੀ,
ਪਰ ਇੱਕ ਗੱਲ ਮੈਂ ਹੋਰ ਕਹਿਣਾ, ਅੱਜ ਅਵਤਾਰ ਸਿੰਘ ਜੀ ਚੌਂਤੀ ਸਾਲ ਡਿਊਟੀ ਕਰਕੇ ਚੱਲੇ ਆ, ਰਿਸ਼ਤੇਦਾਰਾਂ ਨੂੰ ਕੀ ਜਵਾਬ ਆ? ਕੀ ਕਹੂਗਾ ਘਰ? ਪਿੰਡ ਵਾਲਿਆਂ ਨੂੰ ਕੀ ਅਗਲਾ ਕਹੂਗਾ, ਯਾਰ ਅਵਤਾਰ ਸਿੰਘ ਤੂੰ ਰਿਟਾਇਰ ਹੋਇਆ, ਪਾਰਟੀ ਕਰ ਲਾ। ਉਹ ਉਹਨੂੰ ਪਤਾ ਆ ਵੀ ਕੀ ਲੈ ਕੇ ਆਇਆ।
ਕੀ ਲੈ ਕੇ ਆਇਆ?
ਉਹ ਅਵਤਾਰ ਸਿੰਘ ਨੂੰ ਪਤਾ ਵੀ ਕੀ ਉਹ ਪਾਰਟੀ ਕਰੂ।
ਕਿਉਂਕਿ ਅੱਜ ਕੱਲ੍ਹ ਪਾਰਟੀਆਂ ਕਰਨ ਵੇਲੇ ਵੀ ਦੋ ਦੋ ਤਿੰਨ ਤਿੰਨ ਲੱਖ ਰੁਪਏ ਲੱਗ ਜਾਂਦਾ ਹੈ, ਪਰ ਲੇਕਿਨ
ਸਾਨੂੰ ਖਾਲੀ ਮੋੜਿਆ, ਅੱਜ ਸ਼ਰਮ ਦੀ ਗੱਲ ਆ।
ਆਪਣਾ ਤਾਂ ਇਹ ਜਾਣਦੇ ਆ, ਕਦੇ ਗੋਆ ਵੜ ਗਏ, ਕਦੇ ਕਿਤੇ ਵੜ ਗਏ, ਇਹਨਾਂ ਨੂੰ ਆਪਣੀ ਸ਼ਾਨ ਸ਼ੌਕਤ ਪੂਰੀ ਆ। ਪਰ ਇਹ ਬੁੜਿਆਂ ਦਾ ਟੋਲ ਪਲਾਜ਼ਾ ਬੈਠੇ ਆ, ਸਾਡੇ ਨੌ ਬੰਦੇ ਮਰ ਗਏ, ਦਸ, ਉਹਨਾਂ ਦਾ ਕੋਈ ਮੁੱਲ ਨਹੀਂ ਪਿਆ। ਇੰਨੇ ਬੰਦੇ ਸਾਡੇ ਮਰ ਗਏ, ਉਹਨਾਂ ਨੇ ਕੀ ਵਿਗਾੜਿਆ ਕਿ ਨੌਕਰੀ ਕਰੀ, ਅੱਤਵਾਦ ਹੰਢਾਇਆ। ਜਦੋਂ ਗੋਲੀਆਂ ਚੱਲੀਆਂ, ਮੈਂ ਭਗਵੰਤ ਮਾਨ ਨੂੰ ਸੜਕਾਂ ਤੇ ਨਹੀਂ ਦੇਖਿਆ। ਮੈਂ ਵਿੱਤ ਮੰਤਰੀ ਪਹਿਲਾਂ ਮਨਪ੍ਰੀਤ ਉਹਨੂੰ ਵੀ ਕਿਹਾ ਸੀ, ਕੈਪਟਨ ਨੂੰ, ਜਾਂ ਕਿੱਥੇ ਸੌਂਗੇ ਸੀ। ਅੱਜ ਸ਼ਾਨ ਇਹ ਖਾਕੀ ਨੇ, ਚਾਹੇ ਉਹ ਉਸ ਵੇਲੇ ਸੀ ਆਰ ਪੀ ਸੀ, ਫੌਜ ਸੀ, ਪੰਜਾਬ ਪੁਲਿਸ ਸੀ, ਹੋਮਗਾਰਡ ਕੈਡਰ ਸੀ, ਸ਼ਾਂਤੀ ਤਾਂ ਸਭ ਨੇ ਬਹਾਲ ਹੋਈ ਆ, ਗੋਲੀਆਂ ਸਭ ਦੇ ਵੱਜੀਆਂ, ਇਹ ਤਾਂ ਮੌਜਾਂ ਵਿੱਚ ਆ।
ਸਭ ਸਭ ਦੇ
ਸੋ ਸਾਡੀ ਬੇਨਤੀ ਆ ਵੀ ਜੇ ਸਾਨੂੰ ਪੈਨਸ਼ਨ, ਮਾਣ ਭੱਤਾ, ਮੈਡੀਕਲ ਜਿੰਨਾ ਛੇਤੀ ਹੋਵੇ। ਜੇ ਚੋਣ ਜਾਬਤਾ ਲੱਗ ਗਿਆ ਫਿਰ ਤਾਂ ਭਗਵੰਤ ਮਾਨ ਨੂੰ ਘੇਰਾਂਗੇ, ਉਹਦੀ ਕੋਠੀ ਮਰ ਜਾਂਗੇ।
ਚਲੋ ਤੁਹਾਡੇ ਜਿਹੜੇ ਜਜ਼ਬਾਤ ਜਿਹੜੇ ਬੜੇ ਦੇਖੇ ਜਾ ਰਹੇ, ਮੈਂ ਦਰਸ਼ਕਾਂ ਨੂੰ ਇਹੀ ਦੱਸਾਂਗਾ, ਜਿਹੜੇ ਜਿਹੜੇ ਵੀ ਸਾਡੇ ਇਸ ਖਬਰ ਨੂੰ ਦੇਖ ਰਹੇ ਹੋ ਤੇ ਤੁਸੀਂ ਤੁਹਾਨੂੰ ਥੋੜ੍ਹੀ ਬਹੁਤੀ ਵੀ ਹਮਦਰਦੀ ਜਿਹੜੇ ਹੋਮਗਾਰਡ ਦੇ ਨੌਜਵਾਨਾਂ ਵਾਸਤੇ ਹੈ, ਤਾਂ ਸਾਡੇ ਇਸ ਖਬਰ ਦੇ ਥੱਲੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨ, ਤਾਂ ਕਿ ਇਹਨਾਂ ਦਾ ਜਿਹੜਾ ਦਰਦ ਹੈ ਸਾਡੇ ਸਰਕਾਰਾਂ ਤੱਕ ਜਾਣ। ਬਲਕਿ ਤਾਂ ਹੁਣ ਤਾਂ ਹੱਦ ਹੀ ਹੋ ਚੁੱਕੀ ਹੈ। ਖੁਸ਼ੀ ਦੀ ਖਬਰ ਕਰਨ ਆਏ ਸੀ, ਇੱਕ ਕਹਿਣ ਦਾ ਮਤਲਬ ਵੀ ਅਫਸੋਸ ਦੀ ਖਬਰ ਲੱਗ ਰਹੀ ਹੈ ਕਰਨ ਲੱਗਿਆ ਵੀ, ਨਹੀਂ ਤਾਂ ਜਦੋਂ ਰਿਟਾਇਰਮੈਂਟ ਦੀ ਖਬਰ ਸੁਣ ਕੇ ਕੋਈ ਫੋਨ ਆਉਂਦਾ ਸੀ ਤਾਂ ਅਗਲੇ ਕਹਿੰਦੇ ਚਲੋ ਯਾਰ ਅੱਜ ਫਲਾਣੇ ਦੀ ਰਿਟਾਇਰਮੈਂਟ ਹੈ, ਖੁਸ਼ੀ ਜਾਂਦਾ ਬੰਦਾ। ਪਰ ਲੇਕਿਨ ਆਉਣ ਲੱਗਿਆ ਵੀ ਥੋੜ੍ਹਾ ਜਿਹਾ ਮਨ ਪਿੱਛੇ ਨੂੰ ਹੁੰਦਾ ਸੀ ਯਾਰ ਵੀ ਕਿਵੇਂ ਖਬਰ ਕਰਾਂਗੇ ਆਪਾਂ। ਤੇ ਬਿਲਕੁਲ ਜੀ ਭਗਵੰਤ ਮਾਨ ਸਾਹਿਬ ਨੂੰ ਆਪਾਂ ਕਹਾਂਗੇ ਤੁਸੀਂ ਮਹਾਰਾਜ ਜੀ ਇਹਨਾਂ ਦੇ ਫਾਈਲ ਦੇ ਉੱਤੇ ਘੁੱਗੀ ਮਾਰ ਦਿਓ ਤਾਂ ਇਹਨਾਂ ਦਾ ਜਿਹੜਾ ਜੀਵਨ ਜਿਹੜਾ ਵਧੀਆ ਹੋ ਜਾਏਗਾ। ਪਿਆਰੇ ਦਰਸ਼ਕੋ, ਅੱਜ ਦੀ ਜਿਹੜੀ ਖਬਰ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ।